ਕਿਸੇ ਮੁੰਡੇ ਦੇ ਨਾ Canada ਵਿੱਚ ਦੋ ਫਰੈਂਡ ਗਏ ਹੁੰਦੇ ਆ ਤੇ ਫਰੈਂਡ ਉੱਥੇ ਜਾ ਕੇ ਫੋਟੋਆਂ ਪਾਉਂਦੇ ਆ ਤੇ ਇਹਨੂੰ ਫੋਨ ਕਰਦੇ ਆ ਨਾਲ ਦੇ ਨੂੰ ਕਿ ਇੱਥੇ ਆ ਜਾ, ਮਹੀਨੇ ਦਾ ਲੱਖ ਰੁਪਈਆ ਬਣਦਾ ਤੇ ਤੂੰ ਪਿੰਡ ਫਿਰਦਾ। ਤੇ ਉਹ ਭਰਾ ਜਦੋਂ ਲੱਖ ਰੁਪਈਆ ਸੁਣ ਕੇ Canada ਜਾਂਦਾ ਤੇ ਉੱਥੇ ਕੰਮ ਕਾਰ ਕਰਦਾ ਤੇ ਮਹੀਨੇ ਬਾਅਦ ਉਹਨੂੰ ਕੀ ਮਿਲਦਾ ਏ, ਉਹ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਉਂਦੇ ਆ। ਕਾਫੀ ਨਿਰਾਸ਼ਾ ਨਾਲ ਦੱਸਦਾ ਹੈ ਕਿ ਤੂੰ ਤਾਂ ਕਹਿਣਾ ਹੈ ਲੱਖ ਰੁਪਈਆ ਬਣਦਾ ਤੇ ਮੇਰੀ ਤਾਂ ਰੋਟੀ 2 ਮਹੀਨੇ ਹੋ ਗਏ ਗੁਰਦੁਆਰੇ ਆਉਂਦੀ ਪਈ ਏ, ਉੱਥੇ ਜਾ ਕੇ ਮੈਨੂੰ ਛਕਣੀ ਪੈਂਦੀ ਏ ਤੇ ਤੂੰ ਕਹਿਣਾ ਹੈ ਲੱਖ ਰੁਪਈਆ ਬਣਦਾ, ਪਰ ਲੱਖ ਰੁਪਈਆ ਮੈਨੂੰ ਲੱਗਦਾ ਨਹੀਂ ਬਣਦਾ ਹੋਵੇ। ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹ ਵੀਡੀਓ, ਤੇ ਜੇਕਰ ਤੁਹਾਨੂੰ ਵੀ ਇੰਟਰਸਟਿੰਗ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰਨਾਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਦੱਸ ਤੂੰ ਉਹਨੂੰ ਮੁੰਡੇ ਨੂੰ ਕੀ ਕਹਿ ਕੇ ਨਹੀਂ, ਤੈਨੂੰ ਕੀ ਕਹਿ ਕੇ ਸੱਦਿਆ ਸੀ ਇਹਨੇ?
ਹਾਂ ਹਾਂ, ਮੁੰਡੇ ਨੂੰ ਤੂੰ ਗੁੰਮਰਾਹ ਕਰਕੇ ਸਾਲਾ ਇੱਥੇ ਕੀ ਜਾਂਦਾ।
ਕਿੰਨੇ ਪੈਸੇ ਪਾਈ ਦੇ?
ਭਾਈ ਇਹ ਮੈਨੂੰ ਕਹਿੰਦਾ ਸੀ ਕਿ ਲੱਖ ਬਣ ਜਾਂਦਾ ਵਾ ਖਰਚਾ ਪਾਣੀ ਕੱਢ ਕੇ, ਇੱਥੇ ਲੱਖ ਸਾਲਾ ਬਣ ਨਹੀਂ ਦਿਆ।
ਅੱਛਾ, ਕਹਿੰਦਾ ਸੀ
ਬਚਣਾ ਤਾਂ ਟੱਟੂ ਲੱਖ ਭੈਣ ਚੋ।
ਹੁਣ ਮੇਰਾ ਵੀਰ ਕਿੰਨੇ ਕੁ ਪਾਈ ਦੇ ਤੈਨੂੰ?
ਬਚੂ ਤਾਂ ਭਾਈ ਤਾਂ ਜੇ ਲੱਖ ਬਣੂਗੀ, ਇੱਥੇ ਸਾਲਾ
ਨਹੀਂ।
ਐ ਸਾਲੇ ਦੀ ਰੋਟੀ ਪਾਣੀ, ਰੋਟੀ ਪਾਣੀ,
ਲੱਖ ਬਣ। ਇੱਥੇ ਰੋਟੀ ਪਾਣੀ ਗੁਰਦੁਆਰੇ ਚੱਲਣ ਜਾਂਦਾ,
ਰੋਟੀ ਪਾਣੀ ਹੋ ਗਿਆ 2 ਮਹੀਨੇ ਗੁਰਦੁਆਰੇ।
ਗੁਰਦੁਆਰੇ ਚੱਲਣ ਦਾ ਲੱਖ ਤੋਂ ਕਿਤੋਂ ਬਚਣਾ। ਏਦਾਂ ਭਾਈ ਲੈ ਲੈ 14 ਪ੍ਰੋ ਹਨਾ।